ਪੰਜ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਵੇਰੇ ਸਾਢੇ ਨੌ ਨੂੰ ਸ਼੍ਰੀ ਪਾਵਨ ਰਮਾਇਣ ਦੇ ਪਾਠ ਕੀਤੇ ਜਾਣਗੇ ਆਰੰਭ। ਸੱਤ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਪਾਏ ਜਾਣਗੇ ਭੋਗ ਸਵੇਰੇ ਸਾਢੇ ਨੌ ਵਜੇ। ਪਿੰਡ ਰੌਣੀ ਵਿਖੇ ਹਰ ਸਾਲ ਦੀ ਤਰ੍ਹਾਂ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ ਭਗਵਾਨ ਵਾਲਮੀਕ ਜੀ ਦਾ ਪ੍ਰਕਾਸ਼ ਦਿਹਾੜਾ। ਮੀਡੀਆ ਦੀ ਟੀਮ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪੰਜ ਦਸ ਦੋ ਹਜ਼ਾਰ ਪੱਚੀ ਨੂੰ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜਿਸ ਵਿੱਚ ਝਾਕੀਆਂ ਅਤੇ ਭਗਵਾਨ ਵਾਲਮੀਕ ਜੀ ਦੇ ਦਰਸਾਏ ਮਾਰਗ ਤੇ ਚੱਲਣ ਦਾ ਪ੍ਰਚਾਰ ਪੇਸ਼ ਕੀਤਾ ਜਾਵੇਗਾ ਅਤੇ ਸ਼ੋਭਾ ਯਾਤਰਾ ਸਵੇਰੇ ਨੌ ਵਜੇ ਵਾਲਮੀਕ ਮੰਦਰ ਰੌਣੀ ਤੋਂ ਰਵਾਨਾ ਹੁੰਦੀ ਹੋਈ ਵੱਖੋ ਵੱਖਰੇ ਪੜਾਵਾਂ ਤੇ ਗੁਣਗਾਨ ਕਰਦੀ ਹੋਈ ਪਿੰਡ ਰੌਣੀ ਦੀ ਪਰਿਕਰਮਾ ਕਰਨ ਉਪਰੰਤ ਵਾਲਮੀਕ ਮੰਦਰ ਸਮਾਪਤ ਹੋਵੇਗੀ। ਸ਼੍ਰੀ ਪਾਵਨ ਰਮਾਇਣ ਦੇ ਪਾਠ ਦੇ ਭੋਗ ਉਪਰੰਤ ਸੰਗਤਾਂ ਨੂੰ ਲੰਗਰ ਅਟੁੱਟ ਵਰਤਾਇਆ ਜਾਵੇਗਾ। ਜੇਕਰ ਚੈਨਲ ਤੇ ਨਵੇਂ ਹੋ ਤਾਂ ਸਾਡੇ P T News Punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਹਾਂ ਹੁਣ
ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਰੌਣੀ, ਅੰਮ੍ਰਿਤਪਾਲ ਸਿੰਘ ਆ ਜੀ ਮੈਂ। ਹਰ ਤਰ੍ਹਾਂ ਦੀ ਸਾਲ ਇਸ ਤਰ੍ਹਾਂ ਸਾਲ ਵੀ ਬਾਬਾ ਵਾਲਮੀਕੀ ਦੇ ਜਨਮ ਦਿਨ ਬਾਰੇ ਜਿੱਦਾਂ ਮਨਾਇਆ ਜਾਂਦਾ ਸੀ ਸਾਰੇ ਨਗਰ ਦੇ ਸਹਿਯੋਗ ਨਾਲ, ਇਸ ਸਾਲ ਵੀ ਉੱਦਾਂ ਹੀ ਧੂਮ ਧੜਾਮ ਨਾਲ ਮਨਾਇਆ ਜਾਏਗਾ ਜੀ।
ਇਸ ਪ੍ਰੋਗਰਾਮ ਦੇ ਵਿੱਚ ਕੀ ਕੀ ਕਿਹੜੇ ਕਿਹੜੇ ਦਿਨ ਅਹ, ਜਿਸ
ਇਹ ਪੰਜ ਤਰੀਕ ਨੂੰ ਸਰ ਜਿਵੇਂ ਝਲਕੀਆਂ ਨੇ।
ਝਲਕੀਆਂ।
ਹਾਂ,
ਸ਼੍ਰੀ ਰਮ- ਪਾਵਨ ਰਮਾਇਣ ਦੇ ਪ੍ਰਕਾਸ਼ ਕਿਸ ਦਿਨ ਕੀਤੇ ਜਾਣਗੇ?
ਪੰਜ ਤਰੀਕ ਨੂੰ ਕੀਤੇ ਜਾਣਗੇ।
ਪੰਜ ਤਰੀਕ ਨੂੰ ਕੀਤੇ ਜਾਣਗੇ।
ਹਾਂ ਜੀ, ਉਸੇ ਦਿਨ ਉਸ ਤੋਂ ਬਾਅਦ ਆਰੰਭ ਤੋਂ ਬਾਅਦ ਹੀ ਝਲਕੀਆਂ ਕੱਢੀਆਂ ਜਾਣਗੀਆਂ।
ਅਹ, ਕਿਹੜੇ ਦਿਨ?
ਦਿਨ ਐਤਵਾਰ ਹੈ ਜੀ, ਤੇ ਰਮਾਇਣ ਦੇ ਪਾਠ ਚੱਲਣਗੇ ਤਿੰਨ ਦਿਨ, ਤੇ ਮੰਗਲਵਾਰ ਵਾਲੇ ਦਿਨ ਸੱਤ ਤਰੀਕ ਦੇ ਦਿਨ ਭੋਗ ਪਏਗਾ ਜੀ। ਔਰ ਟੋਟਲ ਲੰਗਰ ਵਾਸਤੇ ਵਰਤੇਗਾ ਸਾਰੀ ਸੰਗਤ ਦੇ ਲਈ।
ਜੀ ਜੀ। ਤੇ ਵਿੱਕੀ ਜੀ, ਜਿਹੜੀ ਸ਼ੋਭਾ ਯਾਤਰਾ ਵਾਲਮੀਕ ਮੰਦਰ ਤੋਂ ਚੱਲ ਕੇ ਕਿਹੜੇ ਕਿਹੜੇ ਪੜਾਵਾਂ ਤੇ ਸਟੇ ਕਰੇਗੀ ਤੇ ਮੁੜ ਵਾਲਮੀਕ ਮੰਦਰ ਹੀ ਸਮਾਪਤ ਹੋਏਗੀ?
ਹਾਂਜੀ, ਪਹਿਲਾਂ ਜੀ ਇੱਥੋਂ ਵਾਲਮੀਕ ਤੋਂ ਵਾਲਮੀਕ ਸਭਾ ਜੋ ਮੰਦਿਰ ਸਾਹਮਣੇ ਆ, ਗਿਆਰਾਂ ਕੁ ਵਜੇ ਤੋਂ ਤਕਰੀਬਨ ਆਰੰਭ ਹੋਊਗੀ। ਫਿਰ ਇੱਥੋਂ ਜਾਂਦੇ ਹੋਏ ਬਾਬੇ ਇੱਧਰ ਦੀ ਦਰਬਾਰੀ ਦੇ ਵਿੱਚ ਹੀ ਹੁੰਦੇ ਹੋਏ ਪਿੰਡ ਦੇ ਉੱਪਰ ਦੀ ਪਰਿਕਰਮਾ ਕਰਨਗੇ ਸਾਰੇ, ਅਤੇ ਸ਼ਾਮ ਨੂੰ ਚਾਰ ਤਕਰੀਬਨ ਚਾਰ ਪੰਜ ਵਜੇ ਵਾਪਸੀ ਹੋਊਗੀ ਜੀ।
ਜੀ।
ਉਸ ਤੋਂ ਮਗਰੋਂ ਸ਼ਾਮ ਨੂੰ ਫੇਰ ਪ੍ਰੋਗਰਾਮ ਚੱਲੂਗਾ ਜੀ ਝਾਕੀਆਂ ਵਾਲਾ।
ਕੋਈ ਰਾਗੀ ਢਾਡੀ ਸੰਗਤਾਂ ਨੂੰ ਜਿਸ ਤਰ੍ਹਾਂ ਬਾਣੀ ਰਾਹੀਂ ਅਹ, ਕੀ ਉਹ ਰਮਾਇਣ ਦੀ ਰਚਨਾ ਵਿੱਚੋਂ ਹੀ ਪੇਸ਼ ਕੀਤਾ ਜਾਏਗਾ ਜਾਂ ਗੁਰੂ?
ਹਾਂਜੀ, ਚੱਲਦਾ ਜੀ, ਉਹ ਵੀ ਰਮਾਇਣ ਦੀ ਰਚਨਾ ਦੇ ਵਿੱਚ ਵੀ ਪੇਸ਼ ਕੀਤਾ ਜਾਊਗਾ ਬਾਬਾ ਜੀ ਦਾ ਜੋ ਵੀ ਹੁਣ ਤੱਕ ਚੱਲਦਾ ਆ ਰਿਹਾ ਨਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅਮਰੀਕ ਸਿੰਘ ਤੋਂ ਸਾਬਕਾ ਪੰਚ ਪਿੰਡ ਰੌਣੀ ਤੋਂ। ਮਤਲਬ ਭਗਵਾਨ ਵਾਲਮੀਕੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਸਾਰੀਆਂ ਸੰਗਤਾਂ, ਸਮੂਹ ਨਗਰ ਪੰਚਾਇਤ ਤੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਤੇ ਇੱਥੇ ਹਾਜ਼ਰੀ ਲਗਵਾਉਣੀ ਹੈ ਸਾਰੇ ਸਾਰੇ ਨਗਰ ਨਿਵਾਸੀ। ਉਹ ਸਾਰੇ ਪਿੰਡ ਦਾ ਇੰਨਾ ਸਹਿਯੋਗ ਹੁੰਦਾ ਜੀ, ਜਦੋਂ ਵੀ ਮਤਲਬ ਮਹਾਰਾਜ ਸਵਾਰੀ ਜਾਂਦੀ ਹੈ ਸਾਰੇ ਮੱਥਾ ਵੀ ਟੇਕਦੇ ਨੇ, ਲੰਗਰ ਦੀ ਵਿਵਸਥਾ ਵੀ ਕਰਦੇ ਨੇ ਸਾਰੇ ਜਣੇ। ਹਰ ਇੱਕ ਪੜਾਅ ਦੇ ਉੱਤੇ ਬਹੁਤ ਵਧੀਆ ਢੰਗ ਨਾਲ ਮਤਲਬ ਬੱਸ ਸਟੈਂਡ ਦੇ ਵਿੱਚ ਹੀ ਹੋਊ ਉਹਦੇ। ਹਾਂ, ਲੰਗਰ ਪੂਰਾ ਵਧੀਆ ਸਾਡੀ ਸਹਿਯੋਗ ਦਿੰਦੇ ਨੇ ਪੂਰਾ ਪਿੰਡ ਵਾਸੀ।
ਚਲੋ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸ਼ਸ਼ੀ, ਪਿੰਡ ਰੌਣੀ। ਜਿਵੇਂ ਕਿ ਤੁਹਾਨੂੰ ਅੰਮ੍ਰਿਤਪਾਲ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਬਾ ਸਾਡੇ ਪਿੰਡ ਮਹਾਰਿਸ਼ੀ ਵਾਲਮੀਕੀ ਜੀ ਭਗਵਾਨ ਜੀ ਦਾ ਬਹੁਤ ਹੀ ਧੂਮ-ਧਾਮ ਨਾਲ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ ਜੀ। ਇਸ ਕਰਕੇ ਪੰਜ ਤਰੀਕ ਨੂੰ ਰਮਾਇਣ ਪਾਠ ਰਖਾਏ ਜਾਣਗੇ ਜੀ ਅਤੇ ਝਾਕੀਆਂ ਝਲਕੀਆਂ ਕੱਢੀਆਂ ਜਾਣਗੀਆਂ ਜੀ, ਜੋ ਕਿ ਆਦਿ ਗ੍ਰੰਥ ਦੇ ਧਾਰਮਿਕ ਚੱਲਦੀਆਂ ਆ ਰਹੀਆਂ ਨੇ, ਉੱਦਾਂ ਝਲਕੀਆਂ ਦਾ ਦਿਖਾਇਆ ਜਾਏਗਾ ਅਤੇ ਜੀ ਆਪਣੇ ਸੱਤ ਤਰੀਕ ਤੱਕ ਭੋ ਭੋਗ ਪਾਏ ਜਾਣਗੇ ਜੀ। ਇਹ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾਏਗਾ ਜੀ।
ਲੰਗਰ ਵੀ ਵਰਤਾਇਆ ਜਾਵੇ?
ਲੰਗਰ ਦੀ ਸੇਵਾ ਵੀ ਹੋਵੇਗੀ ਜੀ, ਹਾਂਜੀ।
ਇਹ ਜਿਹੜੀ ਸ਼ੋਭਾ ਯਾਤਰਾ ਕਿਸ ਜਗ੍ਹਾ ਤੋਂ ਚੱਲ ਕੇ ਕਿਸ ਜਗ੍ਹਾ ਦੀ ਪਰਿਕਰਮਾ ਕਰਕੇ ਕਿੱਥੇ ਸਮਾਪਤ ਹੁੰਦੀ ਹੈ ਫਿਰ?
ਇਹ ਪ੍ਰਕਾਰ ਹਾਂਜੀ, ਇਹ ਪਿੰਡ ਦੀ ਪਰਿਕਰਮਾ ਹੋਊਗੀ ਜੀ ਇਹਦੇ ਵਿੱਚ ਅਤੇ ਆਪਣੇ ਆਪਣੇ ਪਿੰਡ ਰੌਣੀ ਦੀ ਹੋਈ ਵਿੱਚ ਪਰ ਪਰਿਕਰਮਾ ਹੋ ਕੇ ਸਾਰਾ ਸ਼ਾਮ ਤੱਕ ਦ ਦਿਖਾਇਆ ਜਾਵੇਗਾ ਸ਼ਾਮ ਨੂੰ।
ਕਿਹੜੇ ਪਿੰਡ ਦੀ ਹੋਊਗੀ?